ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਕੀ ਨਾਮ ਆਪਣਾ?
ਛਿੰਦਰਪਾਲ ਸਿੰਘ।
ਕਿਹੜੀ ਜਗ੍ਹਾ ਤੋਂ ਜੀ?
ਪਿੰਡ ਜਗਪਾਲਪੁਰ ਫਗਵਾੜਾ।
ਆਪਾਂ ਤੁਹਾਨੂੰ ਬੋਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ, ਲਗਭਗ ਅ, ਤਿੰਨ ਕੁ ਮਹੀਨੇ ਹੋ ਚੁੱਕੇ ਆ।
ਹਾਂਜੀ।
ਤੇ ਇਸ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਆਂ?
ਪ੍ਰੋਬਲਮ ਮੈਨੂੰ ਹਾਰਟ ਦੀ ਪ੍ਰੋਬਲਮ ਤੇ ਇੱਕ ਸਾਹ ਬਹੁਤ ਚੜ੍ਹਦਾ ਸੀ, ਸਰੀਰ ਦੇ ਵਿੱਚ ਦਰਦਾਂ ਹੁੰਦੀਆਂ ਰਹਿੰਦੀਆਂ।
ਹਾਰਟ ਦੀ ਪ੍ਰੋਬਲਮ ਸੀ ਤੁਹਾਨੂੰ ਕਾਫੀ ਸਮੇਂ ਤੋਂ, ਕਿੰਨੇ ਕੁ ਦੇਰ ਤੋਂ ਸਮੇਂ ਸੀ?
ਹਾਂਜੀ, ਕਾਫੀ ਦੋ ਦੋ ਕੁ ਸਾਲ ਤੋਂ ਸੀ ਤੇ ਮੈਨੂੰ ਤਾਂ ਡਾਕਟਰਾਂ ਅੰਦਰ ਹੀ ਹੁੜ ਲਿਆ ਸੀ, ਕਹਿੰਦੇ ਤੇਰੇ ਐਮਰਜੈਂਸੀ ਦੋ ਸਟੰਟ ਪੈਣੇ ਆ ਤੇ ਬਾਕੀ ਦੋ ਬਾਅਦ ਚ ਚਾਰ ਸਾਢੇ ਚਾਰ ਲੱਖ ਰੁਪਏ ਜਮ੍ਹਾਂ ਕਰਾਓ।
ਡਾਕਟਰਾਂ ਨੇ ਇਮੀਡੀਏਟਲੀ ਕਹਿਤਾ ਵੀ ਸਟੰਟ ਪੈਣੇ ਹੈਗੇ ਆ, ਚਾਰ ਲੱਖ ਰੁਪਈਆ ਲੱਗਣਾ ਆ।
ਹਾਂਜੀ। ਹਾਂਜੀ।
ਤਾਂ ਮਤਲਬ ਤੁਹਾਨੂੰ ਜਸਟ ਹਾਰਟ ਦੀ ਪ੍ਰੋਬਲਮ ਸੀ ਤੇ ਕੀ ਕੀ ਦਿੱਕਤਾਂ ਆਉਂਦੀਆਂ ਸੀਆਂ ਕੰਮ ਕਾਰ ਕਰਨ?
ਸਾਹ ਬਹੁਤ ਚੜ੍ਹਦਾ ਸੀ ਤੇ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਸਰੀਰ 'ਚ ਦਰਦਾਂ ਹੁੰਦੀਆਂ ਰਹਿੰਦੀਆਂ ਸੀ।
ਓਕੇ। ਸਰੀਰ 'ਚ ਦਰਦਾਂ ਆਉਂਦੀਆਂ ਸੀਆਂ, ਥਕਾਵਟ ਰਹਿੰਦੀ ਸੀ।
ਥਕਾਵਟ ਰਹਿੰਦੀ ਸੀ।
ਤੇ
ਤੇ ਬਾਕੀ ਸਿਰ ਹਰ ਵੇਲੇ ਭਾਰਾ ਹੀ ਭਾਰਾ ਰਹਿੰਦਾ ਸੀ, ਸ- ਸਿਰ ਨਹੀਂ ਸੀ ਹਟਦਾ।
ਠੀਕ ਆ ਜੀ।
ਬੀ ਪੀ ਵੱਧਦਾ ਸੀ, ਬੀ ਪੀ ਵਧਣ ਨਾਲ ਮੇਰਾ ਸਿਰ ਦੁਖਦਾ।
ਇਹ ਜਿਹੜੀ ਸਾਰੀ ਦਵਾਈ ਤੁਸੀਂ ਹਾਰਟ ਦੀ ਖਾਂਦੇ ਸੀ, ਕਿੰਨੇ ਕੁ ਦੀ ਬਣ ਜਾਂਦੀ ਮੰਥਲੀ?
ਇਹ ਤਕਰੀਬਨ ਸੱਤ ਅੱਠ ਹਜ਼ਾਰ ਰੁਪਇਆ ਮਹੀਨੇ ਦਾ ਲੱਗਦਾ, ਤਿੰਨ ਹੀ ਮਹੀਨੇ ਟੈਸਟ ਹੁੰਦੇ ਸੀ, ਪੰਜ ਛੇ ਹਜ਼ਾਰ ਰੁਪਇਆ ਉਹ 'ਤੇ ਲੱਗ ਜਾਂਦਾ ਸੀ।
ਅੱਛਾ ਜੀ।
ਤੇ ਹਰੇਕ ਤਿੰਨ ਮਹੀਨੇ ਬਾਅਦ ਟੈਸਟ ਹੁੰਦੇ ਸੀ, ਹਰੇਕ ਤਿੰਨ ਮਹੀਨੇ ਬਾਅਦ ਟੈਸਟ। ਡਾਕਟਰ ਕਹਿੰਦਾ ਸੀ ਟੈਸਟ ਕਰਾਈ ਜਾਓ ਤੇ ਦਵਾਈ ਲਈ ਜਾਓ।
ਯਾਨੀ ਕਿ ਜਿਹੜੀ ਦਵਾਈ ਸੀ ਸੱਤ ਅੱਠ ਦਸ ਅੱਠ ਹਜ਼ਾਰ ਦੀ ਦਵਾਈ ਆਉਂਦੀ ਸੀ ਔਰ ਹਰ ਤਿੰਨ ਮਹੀਨੇ ਬਾਅਦ ਟੈਸਟ ਹੁੰਦੇ ਸੀ ਪੰਜ ਛੇ ਹਜ਼ਾਰ ਦੇ।
ਹਾਂਜੀ। ਹਾਂਜੀ।
ਤਾਂ ਉਸ ਤੋਂ ਬਾਵਜੂਦ ਵੀ ਯਾਨੀ ਕਿ ਰਿਲੀਫ ਨਹੀਂ ਮਿਲਿਆ ਕੋਈ ਵੀ?
ਨਹੀਂ, ਉਹਨਾਂ ਤੋਂ ਉਹਨਾਂ ਜਿਹੜੀਆਂ ਇੰਗਲਿਸ਼ ਦਵਾਈਆਂ, ਉਹਨਾਂ ਦਾ ਸਾਈਡ ਇਫੈਕਟ ਬੜੇ ਹੁੰਦੇ ਆ, ਤੁਹਾਨੂੰ ਪਤਾ ਹੀ ਸਾਰਿਆਂ ਨੂੰ ਤੇ ਅੰਗਰੇਜ਼ੀ ਦਵਾਈ ਨਾਲ ਸਾਈਡ ਇਫੈਕਟ ਆ। ਆ ਜਦੋਂ ਤੋਂ ਮੈਂ ਬੋਡੀ ਸਰਵਿਸ ਦੀ ਦਵਾਈ ਖਾਧੀ ਆ, ਮੈਂ ਬਿਲਕੁਲ ਨੋਰਮਲ ਹਾਂ, ਬੀ ਪੀ ਨਹੀਂ ਵੱਧਦਾ ਤੇ ਨਾ ਮੇਰੇ ਹੁਣ ਸਰੀਰ 'ਚ ਕੋਈ ਦਰਦ ਹੁੰਦੀ ਆ।
ਸਰਵਿਸ ਪੈਕ ਵਰਤਣ ਤੋਂ ਬਾਅਦ ਤੁਸੀਂ ਕੋਈ ਅ, ਬਾਹਰਲੀ ਜਿਹੜੀ ਮੈਡੀਸਨ ਪਹਿਲਾਂ ਵਰਤਦੇ ਸੀ ਅੱਠ ਦਸ ਹਜ਼ਾਰ ਮਹੀਨੇ ਦੀ, ਉਹ ਵਰਤਦੇ ਪਏ ਹੋ?
ਨਹੀਂ, ਉਹ ਬਿਲਕੁਲ ਛੱਡ ਦਿੱਤੀ ਮੈਂ ਜੀ।
ਉਹ ਕਿੰਨੀ ਦੇਰ ਬਾਅਦ ਛੱਡੀ ਤੁਸੀਂ?
ਉਹ ਪੰਜਾਹ ਦਿਨ ਤੋਂ ਬਾਅਦ 'ਚ।
ਓਕੇ।
ਹਾਂਜੀ।
ਯਾਨੀ ਕਿ ਜਿਹੜੀ ਮੈਡੀਸਨ ਪਹਿਲੀ ਵਰਤਦੇ ਸੀ, ਉਹ ਬਿਲਕੁਲ ਤੁਹਾਡੀ ਬੰਦ ਹੋ ਚੁੱਕੀ ਹੈਗੀ ਆ?
ਪੰਜਾਹ ਦਿਨ ਵੀ ਇੱਦਾਂ ਵੀ ਮੈਂ ਇੱਕ ਜਾਂ ਦੋ ਦਿਨ ਛੱਡ ਕੇ ਫੇਰ ਖਾਂਦਾ ਸੀ, ਉਹ ਵੀ ਮੈਨੂੰ ਕੋਈ ਪ੍ਰੋਬਲਮ ਹੋਵੇ ਤਾਂ, ਨਹੀਂ ਤਾਂ ਮੈਂ ਖਾਂਦਾ ਨਹੀਂ। ਅੰਗਰੇਜ਼ੀ ਦਾ ਬਿਲਕੁਲ ਛੱਡ ਦਿੱਤੀ ਮੈਂ ਜੀ।
ਯਾਨੀ ਕਿ ਤੁਸੀਂ ਜਿਹੜੀ ਸਰਵਿਸ ਪੈਕ ਨੂੰ ਵਰਤਣ ਤੋਂ ਬਾਅਦ ਜਿਹੜੀ ਬਾਹਰਲੀ ਮੈਡੀਸਨ ਸੀ, ਉਹ ਤੁਹਾਨੂੰ ਬਿਲਕੁਲ ਜ਼ਰੂਰਤ ਨਹੀਂ ਪਈ?
ਨਹੀਂ ਜੀ, ਹੁਣ ਮੈਂ ਬਿਲਕੁਲ ਛੱਡੀ ਹੈ ਦਵਾਈ।
ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਕਹਿੰਦਾ ਜੀ, ਇਹ ਬੋਡੀ ਸਰਵਿਸ ਸਭ ਤੋਂ ਵਧੀਆ ਦਵਾਈ ਆ ਅਤੇ ਇਹ ਯੂਜ਼ ਕਰਨੀ ਚਾਹੀਦੀ ਆ ਅਤੇ ਜ਼ਿੰਦਗੀ ਭਰ ਦੇ ਛੁਟਕਾਰੇ ਆ ਤੋਂ ਸਾਰੇ ਦੁੱਖਾਂ ਤੋਂ ਹੁੰਦੇ ਆ।
ਤੁਹਾਡੇ ਕਹਿਣ ਦਾ ਮਤਲਬ ਵੀ ਦਵਾਈਆਂ ਤਾਂ ਬਹੁਤ ਖਾ ਚੁੱਕੇ ਹੈਗੇ ਆ, ਇੱਕ ਵਾਰੀ ਸਰੀਰ ਦੀ ਸਫਾਈ ਕਰਵਾਈਏ ਤਾਂ ਸਰੀਰ ਨੂੰ ਆਪਾਂ ਤੰਦਰੁਸਤ ਬਣਾ ਸਕਦੇ ਹਾਂ ਜੀ।
ਹਾਂਜੀ ਹਾਂਜੀ।
ਯਾਨੀ ਬੋਡੀ ਸਰਵਿਸ ਕਰਾਉਣਾ ਚਾਹੀਦਾ ਜੀ।
ਬਿਲਕੁਲ ਜ਼ਰੂਰੀ ਜ਼ਰੂਰੀ ਆ ਜੀ ਇਹ।
Thank you ਜੀ।